ਦੁੱਖ ਜ਼ਹਿਰ ਦੀ ਤਰ੍ਹਾਂ ਹੈ। ਸਿੱਧੀ ਬੇਨਤੀ ਵੀ ਦੁੱਖ ਇਸ ਤਰ੍ਹਾਂ ਜਿਵੇਂ ਸੱਪ ਦਾ ਜ਼ਹਿਰ ਹੁੰਦਾ ਹੈ। ਜੇ ਸੱਪ ਸਿੱਧਾ ਕਿਸੇ ਨੂੰ ਡੰਗ ਮਾਰ ਜਾਏ ਤੇ ਇਨਸਾਨ ਦੀ ਮੌਤ ਹੋ ਜਾਂਦੀ ਹੈ। ਗੁਰਮੁਖੋ, ਉਹੀ ਸੱਪ ਜਿਹੜਾ ਹੈ ਉਹਦਾ ਜ਼ਹਿਰ ਕਿਸੇ ਹਕੀਮ ਕੋਲ, ਕਿਸੇ ਸਿਆਣੇ ਦਵਾਈਆਂ ਬਣਾਉਣ ਵਾਲੇ ਕੋਲ ਚਲਾ ਜਾਏ, ਕਿਸੇ ਹਕੀਮ ਵੈਦ ਡਾਕਟਰ ਕੋਲ, ਜਿਹੜਾ ਜ਼ਹਿਰ ਸਿੱਧਾ ਸੱਪ ਡੰਗ ਮਾਰੇ ਬੰਦਾ ਮਰ ਜਾਂਦਾ ਹੈ, ਉਸੇ ਜ਼ਹਿਰ ਦੇ ਵਿੱਚ ਮੈਂ ਬੇਨਤੀ ਕਰਾਂਗਾ ਦਵਾਈਆਂ ਮਿਲਾ ਕੇ, ਜੜੀਆਂ ਬੂਟੀਆਂ ਮਿਲਾ ਕੇ ਵੈਦ ਚੰਗੇ ਜ਼ਹਿਰ ਨੂੰ ਮਾਰ ਕੇ ਕੁਸ਼ਤਾ ਬਣਾ ਲੈਂਦੇ ਆ, ਦਵਾਈ ਬਣਾ ਲੈਂਦੇ ਆ। ਹੁਣ ਉਹੀ ਜ਼ਹਿਰ ਜਿਹੜਾ ਸਿੱਧਾ ਆਇਆ ਇਨਸਾਨ ਦੀ ਮੌਤ ਹੈ, ਜੇ ਜੜੀਆਂ ਬੂਟੀਆਂ ਵਿੱਚ ਮਿਲ ਜਾਣ, ਕੈਮੀਕਲ ਮਿਲ ਜਾਏ ਤੇ ਦਵਾਈ ਬਣ ਜਾਂਦੀ ਏ। ਗੁਰਮੁਖੋ, ਸਿੱਧਾ ਦੁੱਖ ਜੇ ਗੁਰੂ ਚੇਤੇ ਨਹੀਂ ਤੇ ਜ਼ਰੂਰ ਮਾਰੇਗਾ। ਜੇ ਦੁੱਖ ਵਿੱਚ ਗੁਰੂ ਦੇ ਨਾਮ ਦਾ ਮਸਾਲਾ ਪੈ ਜਾਏ ਉਹ ਦੁੱਖ ਵੀ ਸੁੱਖ ਬਣ ਜਾਂਦਾ ਹੈ। ਤੁਸੀਂ ਇੱਕ ਬਚਨ ਰੋਜ਼ ਪੜ੍ਹਦੇ ਹੋ, ਇਹਦੇ ਥੋੜੇ ਜਿਹੇ ਅਰਥ ਕਰਾਂਗੇ ਆਪਾਂ। ਦੁੱਖ ਦਾਰੂ ਗੁਰੂ ਆਸਾ ਕੀ ਵਾਰ ਦਾ ਬਚਨ ਬਾਰ੍ਹਵੀਂ ਪੌੜੀ ਮੇਰਾ ਖਿਆਲ ਹੈ।
ਸੁਖ ਰੋਗ ਭਇਆ।
ਦੁੱਖ ਦਾਰੂ, ਇਹਦਾ ਅਰਥ ਹੋ ਗਿਆ ਦੁੱਖ ਹੈ ਦਵਾਈ, ਅੱਗੇ ਹੈ ਸੁੱਖ ਰੋਗ ਭਇਆ। ਸੁੱਖ ਜਿਹੜਾ ਉਹ ਰੋਗ ਬਣ ਗਿਆ, ਸੱਚੀ ਮੁੱਚੀ ਉਹ ਦੁੱਖ ਬਣ ਗਿਆ। ਹੁਣ ਇਹਦਾ ਮਤਲਬ ਕਿ ਦੁੱਖ ਦਾਰੂ ਸੁੱਖ ਰੋਗ ਭਇਆ, ਅੱਗੇ ਹੈ ਜਾ ਸੁੱਖ ਤਾਮ ਨਾ ਹੋਈ। ਇਸ ਨੂੰ ਥੋੜਾ ਜਿਹਾ ਧਿਆਨ ਨਾਲ ਸੁਣਿਓ ਕਿ ਕਿਸ ਤੁਕ ਦੇ ਅਰਥ ਵਿਦਵਾਨ ਪੁਰਸ਼ਾਂ ਨੇ ਜਿੰਨੀ ਜਿੰਨੀ ਸੋਝੀ ਮਿਲੀ ਟੀਕਾਕਾਰਾਂ ਨੇ ਕੀਤੇ। ਇਹ ਤਾਂ ਅਰਥ ਸਪਸ਼ਟ ਨੇ ਕਿ ਦੁੱਖ ਜਿਹੜਾ ਹੈ ਉਹ ਦਵਾਈ ਬਣ ਜਾਂਦਾ ਹੈ, ਤੇ ਦੂਜੇ ਪਾਸੇ ਅਸੀਂ ਕਹਿੰਦੇ ਹਾਂ ਸੁੱਖ ਜਿਹੜਾ ਹੈ ਉਹ ਰੋਗ ਬਣ ਜਾਂਦਾ ਹੈ। ਦੁੱਖ ਵਿੱਚ ਜਿੰਨਾ ਬੰਦਾ parmatma ਵਾਲੇ ਪਾਸੇ ਜਾਂਦਾ, ਖਿਮਾ ਕਰਿਓ, ਅਕਸਰ ਬੰਦਾ ਸੁੱਖ ਮਿਲਦਾ ਹੈ, ਇਹਨੂੰ parmatma ਗੁਰੂ ਭੁੱਲਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਸੁੱਖ ਆਲਸ ਨੂੰ ਜਨਮ ਦਿੰਦਾ ਹੈ। ਸੁੱਖ ਵਿੱਚ ਬੰਦਾ ਹਉਮੈ ਨੂੰ ਵੀ ਜਨਮ ਦਿੰਦਾ ਹੈ ਬੰਦਾ। ਦੁੱਖ ਦਾਰੂ ਹੈ, ਸੁੱਖ ਬਿਮਾਰੀ ਹੈ। ਹੁਣ ਅੱਗੇ ਫਿਰ ਤੁਕ ਆ ਗਈ ਜਾ ਸੁੱਖ। ਫਿਰ ਸੁਣਿਓ, ਦੁੱਖ ਦਾਰੂ ਸੁੱਖ ਰੋਗ ਭਇਆ, ਜਾ ਸੁੱਖ ਤਾਮ ਨਾ ਹੋਈ। ਇਹਦਾ ਅਰਥ ਕੀ ਹੋਇਆ? ਇਹਦਾ ਅਰਥ ਜਿੰਨੀ ਕੁ ਸਮਝ ਪਈ, ਮੈਂ ਦਾਅਵਾ ਨਹੀਂ ਕਰਦਾ। ਦੁੱਖ ਦਵਾਈ ਬਣ ਜਾਂਦਾ ਹੈ, ਕਿਉਂਕਿ ਦੁੱਖ ਲਾਗੇ ਰਾਮ ਪੁਕਾਰਾ ਹੈ। ਕਈ ਮੈਂ ਇਨਸਾਨ ਜ਼ਿੰਦਗੀ 'ਚ ਐਸੇ ਮਿਲੇ ਦੇਖਿਆ ਕਿ ਜਿਨ੍ਹਾਂ ਨੂੰ ਕੋਈ ਬਿਮਾਰੀ ਸੀ, ਕੋਈ ਬੱਚੇ ਦਾ ਸੀ, ਉਹ ਜਦੋਂ ਗੁਰੂ ਘਰ ਨਾਲ ਜੁੜੇ, ਉਹ ਕਹਿੰਦੇ ਨੇ ਉਹ ਬਿਮਾਰੀ ਸਾਡੇ ਲਈ ਦਾਤ ਬਣ ਗਈ, ਅਸੀਂ ਉਸ ਦਿਨ ਤੋਂ ਬਾਅਦ ਸਤਿਗੁਰੂ ਦੀ ਬਾਣੀ ਦਾ ਪਾਠ ਕਰਨ ਲੱਗ ਪਏ ਹਾਂ। ਫਿਰ ਬੇਨਤੀ, ਦੁੱਖ ਦਵਾਈ ਹੈ, ਸੁੱਖ ਰੋਗ ਹੈ। ਸੁਣਿਓ, ਜਾ ਸੁੱਖ, ਜਦੋਂ ਦੁੱਖ ਦਾਰੂ ਵਿੱਚੋਂ ਸੁੱਖ ਨਿਕਲੇਗਾ, ਫਿਰ ਅਰਜ਼ ਸੁਣਿਓ, ਦੁੱਖ ਦਾਰੂ ਵਿੱਚੋਂ ਸੁੱਖ ਨਿਕਲਿਆ, ਜਾ ਸੁੱਖ, ਜਦੋਂ ਆਤਮਿਕ ਸੁੱਖ ਹੋਇਆ, ਤਾਮ ਨਾ ਹੋਈ। ਤਾਮ ਦਾ ਅਰਥ ਹੈ ਤਦੋਂ, ਤਦੋਂ ਫਿਰ ਤੈਨੂੰ ਦੁੱਖ ਨਹੀਂ ਵਿਆਪੇਗਾ ਜਦੋਂ ਦੁੱਖ ਵਿੱਚੋਂ ਸੁੱਖ ਨਿਕਲੇਗਾ। ਫਿਰ ਇਹਦੇ ਅਰਥ ਮੈਂ ਅਰਜ਼ ਕਰਾਂਗਾ, ਦੁੱਖ ਦਾਰੂ ਸੁੱਖ ਰੋਗ ਭਇਆ। ਦਾਰੂ ਦਾ ਅਰਥ ਹੈ ਦਵਾਈ ਜਿਹਨੇ ਆਰਾਮ ਦੇਣਾ। ਦੁੱਖ ਵਿੱਚੋਂ ਸੱਚੀ ਮੁੱਚੀ ਇਲਾਜ ਨਿਕਲਿਆ, ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁੱਖ ਤਾਮ ਨਾ ਹੋਈ। ਇੱਕ ਦੋ ਹੋਰ ਬੇਨਤੀਆਂ, ਇਹੀ ਤਾਂ ਬੇਨਤੀ ਹੈ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਬਚਨ ਕਰਦੇ ਆ, ਦੁੱਖ ਆਵੇ ਸੁੱਖ ਆਵੇ, ਕਦੀ waheguru ji ਦਾ ਪੱਲਾ ਨਹੀਂ ਛੱਡਣਾ। ਮੈਂ ਇੱਕ ਹੋਰ ਅਰਜ਼, ਅੱਜ ਮੇਰੇ ਮਨ ਸੀ ਕਿ ਮੈਂ ਕੋਈ ਸਤਿਗੁਰੂ ਦੇ ਜੀਵਨ ਵਿੱਚ ਇੱਕ ਦੋ ਘਟਨਾਵਾਂ ਉਹਨਾਂ ਦੀਆਂ ਹੈ ਤਾਂ ਸਾਰੀ ਬਖਸ਼ਿਸ਼। ਸਿੱਧੀ ਗੱਲ ਜੀ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਨਾਮ ਹੀ ਲਈਏ ਉਦੋਂ ਹੀ ਖਜ਼ਾਨੇ ਭਰੇ ਜਾਂਦੇ ਆ। ਉਹਨਾਂ ਤਾਂ ਹਰ ਥਾਂ ਤੇ ਮਦਦਗਾਰ ਨੇ। ਇੱਕ ਕਿਸ਼ੋਰ ਅਵਸਥਾ ਦਾ ਬੱਚਾ, ਉਹ ਸਵੇਰੇ ਉੱਠਿਆ, ਰਾਜੇ ਦਾ ਪੁੱਤਰ ਸੀ। ਉਹਨੇ ਉੱਠ ਕੇ ਕੇਸ ਵਾਹਣੇ ਸ਼ੁਰੂ ਕਰ ਦਿੱਤੇ। ਜਦੋਂ ਕੇਸ ਵਾਹ ਰਿਹਾ ਹੈ ਤੇ ਉਹਨੇ ਕੀ ਦੇਖਿਆ ਵੀ ਜਿੱਥੇ ਉਹ ਜੂੜਾ ਬੰਨ੍ਹਦਾ ਸੀ ਨਾ, ਇੱਥੇ ਇਸ ਕੇਸ ਦੇ ਕੇਸਾਂ ਦੀ ਜੜ ਦੇ ਵਿੱਚ ਉਹਨੇ ਦੇਖਿਆ ਕੋਈ ਨਿਸ਼ਾਨ ਹੈ ਕਾਲਾ ਜਿਹਾ। ਉਸ ਬੱਚੇ ਦੇ ਮਨ 'ਚ ਆਇਆ, ਇਹ ਨਿਸ਼ਾਨ ਕਾਹਦਾ? ਫਿਰ ਆਇਆ ਕਿ ਜਦੋਂ ਦੀ ਮੈਂ ਸੁਰਤ ਸੰਭਾਲੀ ਏ, ਸੱਟ ਤਾਂ ਕੋਈ ਵੱਜੀ ਨਹੀਂ, ਕੋਈ ਚੋਟ, ਕੋਈ ਕਿਸੇ ਕਿਸਮ ਦਾ ਜ਼ਖਮ ਨਹੀਂ, ਪਰ ਇਹ ਇਹ ਨਿਸ਼ਾਨ ਕਾਹਦਾ ਹੈ? ਉਹਨੇ ਆਪਣੇ ਹੱਥ ਨਾਲ ਉਹਨੂੰ ਮਸਲਣ ਦਾ ਯਤਨ ਕੀਤਾ ਵੀ ਜੇ ਕਿਤੇ ਬਚਪਨ 'ਚ ਕੋਈ ਫਿੰਸੀ ਹੋਵੇਗੀ, ਆਖਰ ਉਹਨੂੰ ਦੱਬਿਆਂ ਥੋੜੀ ਬਹੁਤੀ ਚੀਜ਼ ਤਾਂ ਉੱਠੇਗੀ ਨਾ। ਉਸ ਬੱਚੇ ਨੇ ਜਦੋਂ ਕੇਸ ਵਾਹ ਰਿਹਾ ਸੀ, ਕੰਘਾ ਪਕੜ ਕੇ ਇੱਕ ਹੱਥ ਨਾਲ ਕੇਸ ਪਕੜੇ ਤੇ ਉਹਨੂੰ ਮਲਣ ਲੱਗ ਪਿਆ, ਪਰ ਉਹ ਦਰਦ ਨਹੀਂ ਹੋਈ। ਉਹਨੇ ਕੇਸ ਬੰਨ੍ਹ ਲਏ, ਜੂੜਾ ਬੰਨ੍ਹ ਲਿਆ, ਉੱਤੇ ਉਹਨੇ ਪੱਗ ਬੰਨ੍ਹ ਲਈ। ਚਲੋ ਅਸੀਂ ਦਸਤਾਰ ਸ਼ਬਦ ਵਰਤਨੇ ਆ, ਉਂਝ ਗੁਰਮੁਖੋ ਚੇਤੇ ਰੱਖਿਓ, ਪੱਗ ਲਫ਼ਜ਼ ਵੀ ਸਾਡੇ ਵਰਤਿਆ ਜਾਂਦਾ ਸੀ। ਗੁਰੂ ਗ੍ਰੰਥ ਸਾਹਿਬ ਵਿੱਚ ਪੱਗ, ਪਾਗ, ਪਗਰੀ ਤੇ ਦਸਤਾਰ ਚਾਰੇ ਸ਼ਬਦ ਹੁੰਦੇ ਨੇ। ਸਾਬਤ ਸੂਰਤ ਦਸਤਾਰ ਸਿਰਾ, ਫਲੀ ਫਰੀਦਾ ਮੈਂ ਭੁਲਾਵਾ ਪੱਗ ਦਾ, ਖੂਬ ਤੇਰੀ ਪਗਰੀ, ਇਹ ਸ਼ਬਦ ਹੁੰਦੇ ਨੇ। ਜੇ ਸਿਰ ਰਚ ਰਚ ਬਾਂਧਤ ਪਾਗ। ਅਰਜ਼ ਹੈ ਕਿ ਉਹਨੇ ਆਪਣੀ ਪੱਗ ਦਸਤਾਰ ਬੰਨ੍ਹ ਲਈ। ਮਨ ਚ ਆਇਆ ਵੀ ਜੇ ਕਿਤੇ ਸੱਟ ਵੱਜੀ ਹੋਵੇਗੀ, ਮੇਰੀ ਮਾਂ ਨੂੰ ਤੇ ਪਤਾ ਹੀ ਹੋਣਾ ਹੈ ਨਾ।
ਪਿਤਾ ਜੀ ਤਾਂ ਜਾ ਚੁੱਕੇ ਨੇ, ਰਾਜੇ ਦਾ ਪੁੱਤਰ ਹੈ, ਮਾਂ ਨੂੰ ਪਤਾ ਹੋਵੇਗਾ। ਕਹਿੰਦੇ ਨੇ ਇਹ ਬੱਚਾ ਅੰਮਾ ਦੇ ਕੋਲ ਗਿਆ ਤੇ ਇਹਦੇ ਸਨਮਾਨਯੋਗ ਮਾਤਾ ਬਜ਼ੁਰਗ ਸਨ ਤੇ ਉਹ ਚੌਂਕੜਾ ਮਾਰ ਕੇ ਨੇਤਰ ਬੰਦ ਕਰਕੇ ਬੈਠੇ। ਇਹ ਬੱਚਾ ਕੋਲ ਚਲਾ ਗਿਆ। ਮੈਂ ਗੁਰੂ ਤੇਗ ਬਹਾਦਰ ਸਾਹਿਬ ਦੀ ਬਖਸ਼ਿਸ਼ ਦਾ ਜ਼ਿਕਰ ਕਰਨ ਲੱਗਾ। ਜਿੱਥੇ ਆਪਾਂ ਸ਼ਹਾਦਤ ਦਾ ਕਰਨੇ ਆ, ਉੱਥੇ ਗੁਰੂ ਤੇਗ ਬਹਾਦਰ ਸਾਹਿਬ ਝੋਲੀਆਂ ਭਰਦੇ ਨੇ ਹਰ ਇੱਕ ਦੀਆਂ, ਹਰ ਥਾਂ ਤੇ ਭਰੀਆਂ। ਮਾਂ ਕੋਲ ਚਲਾ ਗਿਆ, ਮਾਤਾ ਜੀ ਬੈਠੇ ਸਨ simran ਚ, ਧਿਆਨ ਸਨ। ਜਦੋਂ ਥੋੜਾ ਜਿਹਾ ਉਹਨੇ ਨੇਤਰ ਖੋਲੇ ਤੇ ਵੇਖਿਆ ਵੀ ਰਾਜਕੁਮਾਰ ਕੋਲ ਬੈਠਾ ਹੈ। ਮਾਂ ਨੇ ਪੁੱਤਰ ਨੂੰ ਆਪਣੇ ਸੀਨੇ ਨਾਲ ਲਾਇਆ ਤੇ ਉਸ ਵਕਤ ਉਹ ਬੱਚਾ ਬੋਲਿਆ, ਕਹਿੰਦਾ ਅੰਮਾ, ਮਾਂ ਜੀ, ਮੈਂ ਇੱਕ ਗੱਲ ਤੁਹਾਡੇ ਤੋਂ ਪੁੱਛਣ ਆਇਆ। ਕਹਿਣ ਲੱਗੇ ਜੀ ਪੁੱਤਰ ਦੱਸੋ। ਕਹਿੰਦੇ ਨੇ ਅੱਜ ਮੈਂ ਜਦੋਂ ਆਪਣੇ ਕੇਸ ਕਰ ਰਿਹਾ ਸਾਂ, ਜੂੜਾ ਕਰ ਰਿਹਾ ਸਾਂ, ਪੱਗ ਬੰਨੀ, ਮੇਰੇ ਕੇਸਾਂ ਦੇ ਵਿੱਚ ਜਿੱਥੇ ਜੂੜਾ ਕਰਨਾ, ਮੱਥੇ ਦੇ ਉੱਤੇ ਵਿਚਕਾਰ ਕੇਸਾਂ ਦੀਆਂ ਜੜ੍ਹਾਂ ਵਿੱਚ ਇੱਕ ਦਾਗ ਪਿਆ ਹੋਇਆ ਹੈ। ਜਦੋਂ ਸ਼ਬਦ ਕਿਹਾ ਦਾਗ ਪਿਆ ਹੈ, ਉਸੇ ਵਕਤ ਮਾਂ ਨੇ ਕਿਹਾ ਨਹੀਂ ਪੁੱਤਰ, ਇਹਨੂੰ ਦਾਗ ਨਹੀਂ ਕਹਿਣਾ, ਇਹ ਦਾਗ ਨਹੀਂ। ਮਾਂ ਜੀ, ਕੀ ਕਦੀ ਮੈਨੂੰ ਫੋੜਾ ਫਿੰਸੀ ਜਾਂ ਕਿਤੇ ਬਚਪਨ 'ਚ ਚੋਟ ਵੱਜੀ ਕਿ ਆ ਇਹ ਨਿਸ਼ਾਨੀ ਫਿਰ ਕਾਹਦੀ ਹੈ? ਮੈਂ ਮਿਟਾਉਣ ਦਾ ਯਤਨ ਕੀਤਾ, ਹੱਥ ਨਾਲ ਮਿਟਦੀ ਵੀ ਨਹੀਂ। ਕਹਿਣ ਲੱਗੀ ਨਾ ਮੇਰੇ ਲਾਲ, ਇਹ ਨਿਸ਼ਾਨੀ ਨਾ ਇੱਥੇ ਮਿਟਣੀ ਹੈ ਨਾ ਰੱਬ ਦੀ ਦਰਗਾਹ ਵਿੱਚ ਮਿਟਣੀ ਹੈ। ਮਾਂ ਜੀ ਇਹ ਹੈ ਕੀ? ਧਿਆਨ ਨਾਲ ਸੁਣਿਓ। ਉਸੇ ਵਕਤ ਮਾਂ ਦੀਆਂ ਅੱਖਾਂ 'ਚ ਨੀਰ ਆ ਗਿਆ। ਕਹਿੰਦੀ ਪੁੱਤਰ ਬੋਲ ਵਾਹਿਗੁਰੂ। ਉਹਨੇ ਵਾਹਿਗੁਰੂ ਬੋਲਿਆ। ਕੋਈ ਸਮੇਂ ਲਈ ਮਾਂ ਚੁੱਪ ਕਰ ਗਈ। ਉਹਨੂੰ ਸਭ ਕੁਝ ਅੱਖਾਂ ਦੇ ਸਾਹਮਣੇ ਆ ਗਿਆ ਜਿੱਦਣ ਇਹ ਬਖਸ਼ਿਸ਼ ਮਿਲੀ ਸੀ। ਕਹਿੰਦੇ ਨੇ ਮਾਤਾ ਜੀ, ਮੈਂ ਕੋਈ ਲਫ਼ਜ਼ ਐਸਾ ਤੇ ਨਹੀਂ ਕਿਹਾ ਕਿ ਜਿਸ ਨਾਲ ਤੁਹਾਨੂੰ ਠੇਸ ਪਹੁੰਚੀ, ਤੁਸੀਂ ਰੋ ਕਿਉਂ ਪਏ ਹੋ? ਮੈਂ ਤਾਂ ਸਿਰਫ ਇਹੀ ਪੁੱਛਿਆ ਵੀ ਇਹ ਚਿੰਨ੍ਹ, ਇਹ ਨਿਸ਼ਾਨੀ ਕੀ ਹੈ? ਉਸ ਵਕਤ ਮਾਂ ਨੇ ਜਿਹੜਾ ਉੱਤਰ ਦਿੱਤਾ, ਕਹਿਣ ਲੱਗੀ ਪੁੱਤਰ, ਇਸ ਜਗਤ ਦਾ ਉਧਾਰ ਕਰਨ ਲਈ ਨਿਰੰਕਾਰ ਨੇ ਜਿਹੜਾ ਸਾਕਾਰ ਰੂਪ ਧਾਰਨ ਕੀਤਾ, ਉਹਦਾ ਨਾਮ ਧੰਨ ਗੁਰੂ ਨਾਨਕ ਸਾਹਿਬ ਹੈ। ਸ਼ਬਦ ਸੁਣਿਓ, ਜਿਨ੍ਹਾਂ ਨੇ ਸਾਕਾਰ ਰੂਪ ਧਾਰਨ ਕੀਤਾ ਉਹਨਾਂ ਦਾ ਨਾਮ ਧੰਨ ਗੁਰੂ ਨਾਨਕ ਸਾਹਿਬ ਹੈ। ਉਹਨਾਂ ਨੇ ਥਾਂ ਥਾਂ ਤੇ ਸੱਚ ਨਾਮ ਦਾ ਮੰਤਰ ਦਾ ਛੱਟਾ ਦਿੱਤਾ ਤੇ ਸੱਚੀ ਮੁੱਚੀ ਭਾਈ ਸਾਹਿਬ ਨੇ ਕਿਹਾ, ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਮੀ ਸੱਚਾ ਟੋਭਾ। ਭਾਈ ਸਾਹਿਬ ਕਹਿੰਦੇ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਵਾਏ ਬਖਸ਼ਿਸ਼ ਹੋਈ। ਹੇ ਪੁੱਤਰ, ਉਸ ਜੋਤ ਦੇ ਮਾਲਿਕ, ਰਹਿਮਤਾਂ ਦੇ ਦਾਤੇ, ਇੰਨੇ ਸ਼ਬਦ ਕਹਿ ਕੇ ਗਲਾ ਭਰ ਆਇਆ। ਕਹਿਣ ਲੱਗੇ ਮਾਂ ਜੀ ਦੱਸੋ। ਕਹਿਣ ਲੱਗੇ ਉਹਨਾਂ ਦਾ ਨੌਵਾਂ ਜਾਮਾ ਸਾਨੂੰ ਨਵਾਜਣ ਇੱਥੇ ਆਇਆ।
ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲ ਇਸ਼ਾਰਾ ਕਰਦੇ ਨੇ। ਉਸ ਰਾਜੇ ਦਾ ਨਾਮ ਸੀ ਜੀ ਰਾਜਾ ਰਾਮ ਰਾਏ, ਅਸਾਮ ਵੱਲ। ਕਹਿੰਦੇ ਨੇ ਤੇਰੇ ਪਿਤਾ ਜੀ ਤੇ ਅਸੀਂ, ਸਾਨੂੰ ਪਤਾ ਲੱਗਾ ਵੀ ਗੁਰੂ ਤੇਗ ਬਹਾਦਰ ਸਾਹਿਬ ਆਏ ਨੇ। ਉਹਨਾਂ ਨੂੰ ਜਿਹੜਾ ਭਾਵਨਾ ਨਾਲ ਚੇਤੇ ਕਰਦਾ, ਜੋ ਮੰਗਦਾ ਹੈ, ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦੀ ਝੋਲੀ ਭਰਦੇ ਆ। ਕਹਿੰਦੇ ਮੈਂ ਤੇ ਤੇਰੇ ਪਿਤਾ ਜੀ ਸੀ ਦੋਨੋਂ ਚਲੇ ਗਏ। ਗੁਰੂ ਤੇਗ ਬਹਾਦਰ ਸਾਹਿਬ ਬੈਠੇ ਸਨ, ਅਸੀਂ ਹਜ਼ੂਰ ਦੇ ਚਰਨਾਂ ਚਲੇ ਗਏ। ਕਹਿੰਦੇ ਉਹਨਾਂ ਦਾ ਮੁਖ ਇੰਨਾ ਪਿਆਰਾ ਸੀ। ਯਾਦ ਰੱਖਿਓ, ਜਿਹੜਾ ਸਾਡੇ ਇਤਿਹਾਸ ਨੇ ਮਹਾਰਾਜ ਸਰੂਪ ਦੱਸਿਆ ਨਾ, ਉਂਝ ਤਾਂ ਸ਼ਬਦ ਹੀ ਸਭ ਕੁਝ ਹੈ, ਪਰ ਮੈਂ ਫਿਰ ਵੀ ਕਹਿੰਦਾ ਇੰਨੀ ਕੱਟੜਤਾ ਨਾ ਵਰਤੀਏ। ਆਖਰ ਉਸ ਤਨ ਨੂੰ ਵੀ ਤੇ ਚੇਤੇ ਕਰ ਰਹੇ ਆ ਨਾ ਜਿਹਨੇ ਸ਼ਹਾਦਤ ਦਾ ਜਾਮ ਪੀਤਾ ਹੈ। ਸਤਿਗੁਰਾਂ ਦਾ ਜਿਹੜਾ ਮਸਤਕ ਸੀ ਨਾ ਜੀ ਗੁਰੂ ਤੇਗ ਬਹਾਦਰ ਸਾਹਿਬ ਦਾ, ਇਹ ਚੌੜਾ ਸੀ। ਮਹਾਰਾਜ ਜੀ ਦੀਆਂ ਜਿਹੜੀਆਂ ਬਾਹਾਂ ਸਨ ਸਤਿਗੁਰਾਂ ਦੀਆਂ, ਉਹ ਬਹੁਤ ਲੰਬੇਰੀਆਂ ਸਨ। ਅਗਲੀ ਗੱਲ, ਹਜ਼ੂਰ ਦੇ ਜਿਹੜੇ ਆ ਨੇਤਰਾਂ ਦੇ ਕੋਰ ਸਨ, ਕੋਨੇ, ਇਹ ਦੋਨਾਂ ਦਾ ਰੰਗ ਚਿੱਟਾ ਸੀ। ਬਾਕੀ ਸਕਿਨ ਨਾਲੋਂ ਨਾ ਇਹ ਦੋਨੋਂ ਜਿਹੜੇ ਕੋਰ ਨੇ, ਕੋਰ ਸ਼ਬਦ ਸਾਹਮਣੇ ਕੋਨੇ, ਇਹ ਕਿਉਂ ਚਿੱਟੇ ਸਨ? ਸਤਿਗੁਰੂ ਹਰ ਵਕਤ ਹੀ ਬੈਰਾਗ ਵਿੱਚ ਪ੍ਰਭੂ ਦੇ ਚਿੰਤਨ ਵਿੱਚ ਨੇਤਰ ਜਲ ਨਾਲ ਪੂਰਤ ਰਹਿੰਦੇ ਸਨ। ਮੈਂ ਸ਼ਬਦ ਵਰਤਾਂ ਅੰਮ੍ਰਿਤ ਨਾਲ ਹੀ ਕਹਿ ਲਾਂ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਗੁਰੂ ਰਾਮਦਾਸ ਬਚਨ ਕਰਦੇ ਆ ਕਿ ਗੁਰੂ ਦੀਆਂ ਅੱਖਾਂ ਪਾਣੀ ਨਾਲ ਪੂਰਤ ਨਹੀਂ ਹੁੰਦੀਆਂ, ਹਰ ਅੰਮ੍ਰਿਤ ਭਿੰਨੇ ਲੋਇਣਾ ਮਨ ਪ੍ਰੇਮ ਰਤਨ ਰਾਮ ਜਾਜੇ।
ਲੋਏ ਨਾ।
ਅਗਲੀ ਗੱਲ, ਹਜ਼ੂਰ ਦਾ ਦਾੜਾ ਜ਼ਿਆਦਾ ਲੰਮਾ ਨਹੀਂ ਸੀ ਜੀ, ਲੰਬੇਰਾ ਸੀ, ਪਰ ਇੱਕ ਹੁੰਦਾ ਸਿੱਧਾ, ਜਿਵੇਂ ਗੁਰੂ ਰਾਮਦਾਸ ਜੀ ਦੀ। ਹਜ਼ੂਰ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਦਾੜਾ ਸੀ, ਉਹਨਾਂ ਦਾ ਦਾੜਾ ਗੋਲਾਈ ਵਿੱਚ ਸੀ, ਜਿਵੇਂ ਗੋਲਾਈ ਚ ਮੈਂ ਸਮਝ ਗਿਆ ਨਾ ਆਪ ਜੀ। ਕਹਿਣ ਲੱਗੇ ਪੁੱਤਰ, ਗੁਰੂ ਤੇਗ ਬਹਾਦਰ ਸਾਹਿਬ ਬੈਠੇ, ਤੇਰੇ ਪਿਤਾ ਜੀ ਤੇ ਮੈਂ ਉਹਨਾਂ ਦੇ ਚਰਨਾਂ 'ਚ ਬੈਠ ਗਏ। ਉਹਨਾਂ ਨੇ ਬਚਨ ਸ਼ੁਰੂ ਕੀਤੇ, ਮਨੁੱਖਾ ਜਨਮ ਨੂੰ ਸਫਲਾਉਣ ਦੀ ਗੱਲ ਕੀਤੀ। ਪੁੱਤਰ, ਉਹਨਾਂ ਦੀ ਨਜ਼ਰ 'ਚ ਇੰਨੀ ਮਿਹਰ ਵਰਤੀ, ਅਸੀਂ ਉਹਨਾਂ ਦੀ ਚਰਨ ਪੌ ਲੈ ਕੇ ਗੁਰੂ ਨਾਨਕ ਨਾਮ ਲੇਵਾ ਸਿੱਖ ਬਣ ਗਏ। ਉਹਨਾਂ ਸਾਨੂੰ ਨਾਮ ਦ੍ਰਿੜ ਕਰਾਇਆ। ਅਸੀਂ ਰੋਜ਼ ਜਾਣਾ। ਇੱਕ ਦਿਨ ਅਸੀਂ ਤੇਰੇ ਪਿਤਾ ਜੀ ਦੋਨੋਂ ਗਏ ਤੇ ਗੁਰੂ ਤੇਗ ਬਹਾਦਰ ਸਾਹਿਬ ਪਲੰਗ ਉੱਤੇ ਬੈਠੇ ਹੋਏ ਸਨ। ਤੇਰੇ ਪਿਤਾ ਜੀ ਉਸ ਦਿਨ ਉਦਾਸ ਸਨ, ਥੋੜੇ ਜਿਹੇ ਦਲਗੀਰ ਸਨ। ਹਜ਼ੂਰ ਦੇ ਕੋਲ ਬੈਠੇ ਬਚਨ ਬਿਲਾਸ ਕੀਤੇ। ਫਿਰ ਗੁਰੂ ਤੇਗ ਬਹਾਦਰ ਸਾਹਿਬ ਨੇ ਪੁੱਛਿਆ, ਰਾਜਨ ਅੱਜ ਤੂੰ ਦਲਗੀਰ ਕਿਉਂ ਹੈ, ਅੱਜ ਤੁਸੀਂ ਉਦਾਸ ਕਿਉਂ ਹੋ? ਪਿਤਾ ਜੀ ਤੁਹਾਡੇ ਕਹਿਣ ਲੱਗੇ ਨਹੀਂ ਜੀ। ਹਜ਼ੂਰ ਕਹਿਣ ਲੱਗੇ ਨਹੀਂ ਨਹੀਂ, ਲੁਕਾਓ ਨਾ, ਤੁਸੀਂ ਉਦਾਸ ਕਿਉਂ ਹੋ? ਤੁਹਾਡੇ ਪਿਤਾ ਜੀ ਨੇ ਕਿਹਾ ਸੱਚੇ ਪਾਤਸ਼ਾਹ, ਰਾਜ ਭਾਗ ਸੁੱਖ ਸਭ ਕੁਝ ਦਿੱਤਾ ਹੋਇਆ ਹੈ, ਕਿਸੇ ਚੀਜ਼ ਦੀ ਕਮੀ ਨਹੀਂ, ਮਹਾਰਾਜ ਪਰਜਾ ਵੀ ਸੁਖੀ ਹੈ, ਪਰ ਉਦਾਸ ਇਸ ਕਰਕੇ ਹੋ ਜਾਣਾ, ਇਸ ਨੂੰ ਇਸ ਰਾਜ ਨੂੰ ਸਾਂਭਣ ਵਾਲਾ ਉੱਤਰਾਧਿਕਾਰੀ ਕੋਈ ਨਹੀਂ, ਮੇਰੇ ਘਰ ਸੰਤਾਨ ਕੋਈ ਨਹੀਂ, ਰਾਜ ਭਾਗ ਹੈ, ਸਭ ਕੁਝ ਹੈ, ਮਹਾਰਾਜ ਮੈਂ ਅੱਜ ਉਦਾਸ ਹਾਂ। ਤੇ ਨਾਲ ਹੀ ਕਹਿੰਦੇ ਨੇ ਉਸ ਉਦਾਸੀ ਵਿੱਚੋਂ ਬੇਨਤੀ ਕੀਤੀ, ਤੁਸੀਂ ਨਾਮ ਦਿੱਤਾ, ਬੰਦਗੀ ਦਿੱਤੀ, ਮਨ ਟਿਕਾ ਚ ਹੈ। ਕਹਿਣ ਲੱਗੇ ਕਿਰਪਾ ਕਰੋ ਸਾਨੂੰ ਇੱਕ ਬਾਲਕ ਦੀ ਦਾਤ ਬਖਸ਼ੋ। ਕਹਿੰਦੇ ਨੇ ਇੰਨੀ ਗੱਲ ਕਹਿ ਕੇ ਤੇਰੇ ਪਿਤਾ ਜੀ ਦੇ ਨੇਤਰ ਭਰ ਆਏ। ਗੁਰੂ ਤੇਗ ਬਹਾਦਰ ਸਾਹਿਬ ਨੇ ਉਂਗਲ ਵਿੱਚ ਛਾਪ ਪਾਈ ਹੋਈ ਸੀ। ਯਾਦ ਰੱਖੋ ਇਹ ਹਿਸਟਰੀ ਹੈ ਤੇ ਐਵੇਂ ਨਹੀਂ ਕਿ ਮਨੋਕਲਪਿਤ ਗੱਲ ਬਣਾ ਲੈਣੀ। ਸਤਿਗੁਰਾਂ ਨੇ ਛਾਪ ਪਾਈ ਹੈ ਤੇ ਉਸ ਛਾਪ ਦੇ ਉੱਪਰ ਜਿਹੜੀ ਮੋਹਰ ਸੀ ਨਾ, ਨਿਸ਼ਾਨੀ ਸੀ, ਉਹ ਇੱਕ ਓੰਕਾਰ ਦੀ ਸੀ, ਇੱਕ ਓੰਕਾਰ ਦੀ। ਕਹਿਣ ਲੱਗੇ ਤੇਰੇ ਪਿਤਾ ਜੀ ਹਜ਼ੂਰ ਦੇ ਸਨਮੁਖ ਸਿਰ ਝੁਕਾ ਕੇ ਬਿਰਹਾ ਵਿੱਚ ਆਏ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨੇਤਰ ਬੰਦ ਕੀਤੇ, ਉਹ ਛਾਪ ਲਾ ਕੇ ਜਿਵੇਂ ਖੇਡਦੇ ਨੇ ਇਸ ਤਰ੍ਹਾਂ ਕਰ ਰਹੇ ਸਨ। ਤੇਰੇ ਪਿਤਾ ਜੀ ਦੇ ਮੱਥੇ ਤੇ ਉਹਨਾਂ ਨੇ ਛਾਪ ਲਾਈ। ਸੁਣਿਓ, ਉਹ ਛਾਪ ਲਈ, ਕਈ ਕਹਿੰਦੇ ਨੇ ਵਿਦਵਾਨ ਕਹਿੰਦੇ ਪੱਟ ਤੇ, ਪਰ ਭਾਈ ਸਾਹਿਬ ਵੀਰ ਸਿੰਘ ਲਿਖਦੇ ਆ ਕਿ ਤੇਰੇ ਪਿਤਾ ਜੀ ਦੇ ਮੱਥੇ ਤੇ ਛਾਪ ਲਾਈ, ਨਾਲ ਕਿਹਾ ਰਾਜਨ ਤੇਰੇ ਘਰ ਵਿੱਚ ਗੁਰੂ ਨਾਨਕ ਦਾ ਸਿੱਖ ਆਵੇਗਾ, ਉਹਦੇ ਮੱਥੇ ਤੇ ਸਾਡੀ ਛਾਪ ਦੇ ਨਿਸ਼ਾਨ ਹੋਣਗੇ, ਉਹਦੇ ਕੇਸ ਬੜੇ ਲੰਮੇ ਹੋਣਗੇ, ਉਹ ਸਾਰੀ ਜ਼ਿੰਦਗੀ ਕੇਸ ਰੱਖੇਗਾ। ਪੁੱਤ ਤੇਰਾ ਜਨਮ ਹੋਇਆ ਇਹ ਦਾਗ ਨਹੀਂ, ਤੂੰ ਧਿਆਨ ਨਾਲ ਵੇਖ, ਇਹ ਇੱਕ ਓੰਕਾਰ ਲਿਖਿਆ ਹੋਇਆ ਹੈ। ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਮਿਹਰ ਕੀਤੀ ਹੈ। ਯਾਦ ਰੱਖਿਓ ਉਸ ਰਾਜੇ ਦਾ ਨਾਮ ਸੀ ਰਾਜਾ ਰਾਮ ਰਾਏ, ਉਹਦੇ ਪੁੱਤਰ ਦਾ ਨਾਮ ਸੀ ਰਤਨ ਰਾਏ। ਮੈਂ ਰਤਨ ਰਾਏ ਦਾ ਜ਼ਿਕਰ ਕਰ ਰਿਹਾ। ਜਦੋਂ ਨਾ ਕਿਹਾ ਪੁੱਤਰ ਇਹ ਤੇਰੇ ਮੱਥੇ ਤੇ ਬਖਸ਼ਿਸ਼ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਇਹ ਏਕ ਓੰਕਾਰ ਲਿਖਿਆ ਹੈ। ਤੇ ਉਸੇ ਵਕਤ ਬਸ ਪਿਆਰਿਓ ਅੰਦਰ ਬਾਲਣ ਤਿਆਰ ਸੀ, ਚਿੰਗਾੜੀ ਮਾਂ ਨੇ ਲਾ ਦਿੱਤੀ। ਉਹੀ ਬੱਚਾ ਕਹਿੰਦਾ ਅੰਮਾ ਮੈਂ ਉਸ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨ ਕਰਨੇ ਨੇ ਜਿਨ੍ਹਾਂ ਨੇ ਮੇਰੇ ਤੇ ਬਖਸ਼ਿਸ਼ਾਂ ਕੀਤੀਆਂ। ਨਾਲ ਕਹਿਣ ਲੱਗੇ ਪੁੱਤ ਜਦੋਂ ਇਹ ਅਸੀਸ ਦਿੱਤੀ ਉਹਨੇ ਨਾ, ਉਦੋਂ ਇਹ ਵੀ ਨਾਲ ਕਿਹਾ ਕਿ ਮਨੁੱਖੀ ਮਨ ਡੋਲ ਜਾਂਦਾ ਹੈ, ਆਹ ਸਾਡੀ ਨਿਸ਼ਾਨੀ ਹੋਵੇਗੀ ਤੇਰੇ ਬੱਚੇ ਦੇ, ਤੇਰੇ ਪੁੱਤਰ ਦੇ ਮੱਥੇ ਤੇ, ਤੈਨੂੰ ਪਤਾ ਰਹੇਗਾ ਇਹ ਗੁਰੂ ਨਾਨਕ ਸਾਹਿਬ ਦੇ ਦਰ ਤੋਂ ਆਇਆ ਹੈ। ਮੈਂ ਬੇਨਤੀ ਕਰਾਂ ਗੁਰੂ ਤੇਗ ਬਹਾਦਰ ਇੱਕ ਪਾਸੇ ਦੁਨੀਆ ਦਾ ਸੁੱਖ ਵੀ ਦੇ ਰਹੇ ਆ, ਮੈਂ ਉਸੇ ਸ਼ਬਦ ਤੇ ਫਿਰ ਆਉਣ ਲੱਗਾ, ਪਰ ਮਹਾਰਾਜ ਕਹਿੰਦੇ ਨੇ ਸੁੱਖ ਦੇ ਮੋਹ ਵਿੱਚ ਨਹੀਂ ਪੈਣਾ ਤੇ ਦੁੱਖ ਨੂੰ ਸੱਚੀ ਮੁੱਚੀ ਦੁੱਖ ਰੂਪ ਨਹੀਂ ਲੈਣਾ, ਦੁੱਖ ਆਵੇ ਤੇ ਗੁਰੂ ਦੇ ਚਰਨ ਘੁੱਟ ਕੇ ਪਕੜਨੇ ਨੇ। ਮੇਰੀ ਫਿਰ ਬੇਨਤੀ ਸੁਣੋ, ਇੱਕ ਬਚਨ ਹੋਰ ਆਪ ਨਾਲ ਸਾਂਝਾ ਕਰਨਾ।
ਗੁਰੂ ਨਾਨਕ ਸਾਹਿਬ ਜੀ ਦੇ ਦੋ ਸ਼ਲੋਕ ਨੇ ਰਾਗ ਮਾਘ ਦੀ ਵਾਰ ਵਿੱਚ। ਪਹਿਲੇ ਸ਼ਲੋਕ ਵਿੱਚ ਤਾਂ ਗੁਰਮੁਖੋ ਅੱਤ ਦਾ ਸੁੱਖ ਦੱਸਿਆ, ਅੱਤ ਦਾ। ਦੂਜੇ ਸ਼ਲੋਕ ਵਿੱਚ ਅੱਤ ਦਾ ਦੁੱਖ ਦੱਸਿਆ ਹੈ। ਪਰ ਸੱਚ ਇਹ ਵੇ, ਅੱਤ ਦੇ ਸੁੱਖ ਵਿੱਚ ਵੀ waheguru ji ਤੁਹਾਡੀ ਯਾਦ ਨਾ ਭੁੱਲੇ, ਤੇ ਮਹਾਰਾਜ ਕਹਿੰਦੇ ਨੇ ਅੱਤ ਦੇ ਦੁੱਖ ਵਿੱਚ ਵੀ ਤੁਹਾਡੀ ਯਾਦ ਨਾ ਭੁੱਲੇ। ਇਹ ਸ਼ਲੋਕ ਹੈ ਮਹਾਰਾਜ ਜੀ ਦਾ, ਨਦੀਆਂ ਹੋਵਹਿ ਧੇਣੂਆਂ। ਗੁਰੂ ਨਾਨਕ ਸਾਹਿਬ ਜੀ, ਅਸੀਂ ਧੇਨੂ ਸ਼ਬਦ ਇੱਕ ਵਰਤਨੇ ਆ, ਗਾਂ ਕਹਿੰਦੇ ਆ, ਧੇਨੂਆਂ। ਇਹਦਾ ਮਤਲਬ ਹੋ ਗਿਆ ਜਿੰਨੀਆਂ ਨਦੀਆਂ ਨੇ ਇਹ ਗਾਵਾਂ ਬਣ ਜਾਣ। ਗਾਵਾਂ ਦਾ ਭਾਵ ਅਰਥ ਹੈ ਨਦੀਆਂ ਦਾ ਪਾਣੀ ਦੁੱਧ ਦਾ ਪ੍ਰਵਾਹ ਬਣ ਜਾਏ, ਇਹ ਸਾਰੀਆਂ ਨਦੀਆਂ ਦੁੱਧ ਬਣ ਜਾਣ। ਤੇ ਸੱਚ ਇਹ ਵੇ ਜਿੰਨੇ ਪਾਣੀ ਦੇ ਚਸ਼ਮੇ ਨੇ ਇਹ ਸਾਰੇ ਦੇ ਸਾਰੇ ਪਾਣੀ ਦੇ ਚਸ਼ਮੇ ਗੁਰਮੁਖੋ ਇਹ ਘਿਓ ਬਣ ਜਾਣ। ਮੇਰੀ ਬੇਨਤੀ ਸੁਣਿਓ, ਅੱਤ ਦਾ ਸੁੱਖ, ਸਾਰੀਆਂ ਨਦੀਆਂ ਦੁੱਧ ਬਣ ਜਾਣ, ਸਾਰੇ ਜਿਹੜੇ ਚਸ਼ਮੇ ਨੇ ਪਾਣੀ ਦੇ ਇਹ ਘਿਓ ਬਣ ਜਾਣ, ਸਾਰੀ ਜ਼ਮੀਨ ਦੀ ਜਿਹੜੀ ਮਿੱਟੀ ਹੈ ਸ਼ੱਕਰ ਬਣ ਜਾਏ, ਪਹਾੜ ਜਿਹੜੇ ਨੇ ਸੋਨੇ ਤੇ ਚਾਂਦੀ ਦੇ ਬਣ ਜਾਣ, ਇਹਦੇ ਉੱਪਰ ਜਿਹੜੇ ਰੁੱਖ ਨੇ ਉਹਨਾਂ ਉੱਪਰ ਲਾਲ ਹੀਰੇ ਮੋਤੀ ਜੜੇ ਹੋਣ। ਪਰ waheguru ji ਇੰਨਾ ਸੁੱਖ ਸਾਨੂੰ ਦੇ ਦਿਓ, ਪਰ ਇਸ ਸੁੱਖ ਦੇ ਮੋਹ 'ਚ ਪੈ ਕੇ ਕਿਤੇ ਤੇਰਾ ਸਿਮਰਨ ਨਾ ਭੁੱਲ ਜਾਏ। ਮਿਹਰ ਕਰੀ ਮੈਨੂੰ ਸੁੱਖ ਵਿੱਚ ਵੀ ਤੇਰੀ ਸੁੱਖ ਦੀ ਯਾਦ ਰਹੇ। ਇਹ ਬਚਨ ਹੈ, ਨਦੀਆਂ ਹੋਵਹਿ ਧੇਣੂਆਂ, ਸੁਮ ਹੋਵੈ ਦੁੱਧ ਘੀਓ। ਇੱਥੇ ਸੁਮ ਦਾ ਲਫ਼ਜ਼ੀ ਅਰਥ ਹੈ ਜੀ ਚਸ਼ਮੇ, ਇਹ ਸਮੁੰਦਰ ਨਹੀਂ। ਨਦੀਆਂ ਹੋਵਹਿ ਧੇਣੂਆਂ, ਸੁਮ ਹੋਵੈ ਦੁੱਧ ਘੀਓ, ਸਗਲੀ ਧਰਤੀ ਸ਼ੱਕਰ ਹੋਵੈ, ਖੁਸ਼ੀ ਕਰੈ ਨਿਤ ਜੀਓ। ਪਰਬਤ ਸੋਨਾ ਰੂਪਾ ਹੋਵੈ, ਹੀਰੇ ਲਾਲ ਚੜਾਓ। ਇੰਨਾ ਸੁੱਖ ਹੋਵੇ ਪਰ ਮਿਹਰ ਕਰੀ ਪੀ ਤੂੰ ਹੈ ਸਾਲਾਹਣਾ, ਆਖਣ ਲਹੇ ਨਾ ਚਾਓ। ਹੇ ਸੱਚੇ ਪਾਤਸ਼ਾਹ, ਮੈਂ ਆਪ ਜੀ ਦੀ ਹੀ ਸਲੋਥਾ ਕਰਾਂ, ਇਹ ਸੁੱਖ ਨੂੰ ਵੇਖ ਕੇ ਕਿਤੇ waheguru ji ਤੁਸੀਂ ਨਾ ਭੁੱਲ ਜਾਓ, ਇਹ ਸੁੱਖ ਬਿਮਾਰੀ ਨਾ ਬਣ ਜਾਏ। ਸੁੱਖ ਦਿੱਤਾ ਹੈ ਪਰ ਮਿਹਰ ਕਰਿਓ, ਪੀ ਤੂੰ ਹੈ ਸਾਲਾਹਣਾ, ਆਖਣ ਲਹੇ ਨਾ ਚਾਓ। ਹੁਣ ਇਸੇ ਹੀ ਪਵਿੱਤਰ ਪੌੜੀ ਨਾਲ ਇੱਕ ਹੋਰ ਸ਼ਲੋਕ ਹੈ, ਉਸ ਵਿੱਚ ਗੁਰੂ ਨਾਨਕ ਸਾਹਿਬ ਨੇ ਅੱਤ ਦੇ ਦੁੱਖ ਦਾ ਜ਼ਿਕਰ ਕੀਤਾ। ਮੈਂ ਤਾਂ ਅਰਜ਼ ਕੀਤੀ ਗੁਰਮੁਖੋ, ਗੁਰੂ ਸਾਹਿਬ ਮਿਹਰ ਕਰਨ, ਸਿੱਖ ਸੁੱਖ ਵਿੱਚ ਹੰਕਾਰੀ ਨਾ ਹੋਵੇ ਤੇ ਦੁੱਖ ਦੇ ਵਿੱਚ ਡਿਪਰੈਸ਼ਨ 'ਚ ਕਦੀ ਨਾ ਜਾਏ, ਦੁੱਖ ਵਿੱਚ ਆਪਣਾ ਸੰਤੁਲਨ ਨਾ ਖੋ ਲੈ। ਹਜ਼ੂਰ ਦਾ ਦੂਸਰਾ ਬਚਨ, ਜੇ ਦੇਹ ਹੈ ਦੁੱਖ ਲਾਈਐ। ਇਹਦੇ ਅਰਥ ਥੋੜੇ ਜਿਹੇ ਆਪਾਂ ਕਰਾਂਗੇ ਵੀ ਉਹੀ ਤਾਂ ਪ੍ਰਮਾਣ ਸਿੱਧਾ ਸਮਝ ਪੈ ਜਾਂਦਾ। ਜੇ ਮੰਨ ਲਓ ਮੇਰੇ ਸਰੀਰ ਨੂੰ ਕੋਈ ਬਿਮਾਰੀ ਲੱਗ ਜਾਏ, ਜੇ ਦੇਹ ਹੈ, ਦੇਹ ਦਾ ਅਰਥ ਕਾਇਆ, ਜੇ ਦੇਹ ਹੈ ਦੁੱਖ ਲਾਈਐ, ਸਰੀਰ ਨੂੰ ਦੁੱਖ ਲੱਗ ਜਾਏ, ਰੋਗ ਲੱਗ ਜਾਏ, ਪਾਪ ਗ੍ਰਹਿ ਦੋਏ ਰਾਹ, ਸੁਣਿਓ, ਪਾਪ ਗ੍ਰਹਿ ਦੋਇ ਰਾਹੂ, ਇਹਦਾ ਅਰਥ ਹੈ ਦੋ ਗ੍ਰਹਿ ਜਿਹੜੇ ਰਾਹੂ ਤੇ ਕੇਤੂ ਨੇ, ਇਹ ਵੀ ਮੇਰੇ ਵਿਰੋਧ ਵਿੱਚ ਚੱਲਣ। ਇਹਦਾ ਭਾਵ ਅਰਥ ਆਪਾਂ ਜੋਤਿਸ਼ ਵੱਲ ਨਹੀਂ ਲੈਣਾ, ਇਹਦਾ ਭਾਵ ਅਰਥ ਹੈ ਸਮਾਂ ਵੀ ਇੰਨਾ ਮਾੜਾ ਆ ਜਾਏ, ਹਰ ਚੀਜ਼ ਮੇਰੇ ਵਿਪਰੀਤ ਹੋ ਜਾਏ। ਕਿਉਂਕਿ ਸਮਾਂ ਹੁੰਦਾ ਹੈ ਨਾ ਜੀ, ਇਹ ਵਕਤ ਹੈ। ਦਾਸ ਨੇ ਕਈ ਵਾਰੀ ਬੇਨਤੀ ਕੀਤਾ, ਸੰਗਤਾਂ ਨੇ ਕਾਫੀ ਜ਼ਿਆਦਾ ਉਸ ਲਫ਼ਜ਼ ਦੇ, ਇਹ ਉਸ ਸ਼ਬਦ ਦੇ ਕਲਿੱਪ ਬਣਾਏ। ਮੈਂ ਇੱਕ ਵਾਰੀ ਕਿਹਾ ਸੀ ਕਿ ਕਦੀ ਵੀ ਕਿਸੇ ਇਨਸਾਨ ਤੇ ਦੁੱਖ ਦਾ ਸਮਾਂ ਆਵੇ, ਗੁਰਮੁਖੋਂ ਨੂੰ ਵੇਖ ਕੇ ਖੁਸ਼ ਨਹੀਂ ਹੋਣਾ। ਮੰਨ ਲਓ ਦੁੱਖ ਆ ਗਿਆ, ਮੁਸੀਬਤ ਆ ਗਈ, ਉਹ ਦੁੱਖ ਸਰੀਰਕ ਤੌਰ ਤੇ, ਬਿਜ਼ਨਸ ਦੇ ਤੌਰ ਤੇ, ਇੱਥੋਂ ਤੱਕ ਕਿ ਜੀਵਨ ਦੇ ਤੌਰ ਤੇ ਵੀ। ਫਿਰ ਬੇਨਤੀ ਹੈ, ਕਦੀ ਵੀ ਕਿਸੇ ਦੇ ਦੁੱਖ ਨੂੰ ਵੇਖ ਕੇ, ਉਸ ਸਮੇਂ ਨੂੰ ਵੇਖ ਕੇ ਖਸੀਏ ਨਾ, ਕਿਉਂਕਿ ਸਮੇਂ ਦੀਆਂ ਅੱਖਾਂ ਇੰਨੀਆਂ ਵੱਡੀਆਂ ਨੇ, ਉਹ ਮਜ਼ਾਕ ਕਰਨ ਵਾਲੇ ਦੇ ਚਿਹਰੇ ਪਹਿਚਾਨ ਲੈਂਦੀਆਂ ਨੇ। ਇੱਕ ਦਿਨ ਸੱਚੀ ਮੁੱਚੀ ਦੁੱਖ ਉਹਦੇ ਘਰ ਵੀ ਆ ਜਾਂਦਾ ਹੈ, ਦੁੱਖ ਉਹੀ ਹੁੰਦਾ ਹੈ। ਗੁਰੂ ਸਾਹਿਬ ਕਹਿੰਦੇ ਮੰਨ ਲਓ ਸਰੀਰ ਨੂੰ ਦੁੱਖ ਲੱਗ ਜਾਏ, ਆਪਾਂ ਅਰਥ ਕਰ ਰਹੇ ਹਾਂ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਮੰਨ ਲਓ ਦੁੱਖ ਆ ਜਾਏ, ਹਜ਼ੂਰ ਕਹਿ ਰਹੇ ਨੇ ਕਿ ਭਾਈ ਸਿੱਖੋ ਕਿ ਜੇ ਦੇਖੈ ਦੁੱਖ ਲਾਈਐ ਪਾਪ ਗ੍ਰਹਿ ਦੋਏ ਰਾਹੋ, ਸਮਾਂ ਵੀ ਮੇਰੇ ਉਲਟ ਹੋ ਜਾਏ। ਕਿਉਂਕਿ ਸਮਾਂ ਜਦੋਂ ਮਾੜਾ ਹੁੰਦਾ ਨਾ ਪਿਆਰਿਓ, ਉਦੋਂ ਸੋਨੇ ਨੂੰ ਹੱਥ ਪਾਓ ਤੇ ਮਿੱਟੀ ਹੋ ਜਾਂਦਾ ਹੈ। ਮੁੱਤਰ ਮਿੱਤਰ ਨੂੰ ਜਿਹਨੂੰ ਨੇੜੇ ਸਮਝਣਾ ਦੁਸ਼ਮਣ ਹੋ ਜਾਂਦਾ ਹੈ। ਜਦੋਂ ਵਾਹਿਗੁਰੂ ਨਜ਼ਰ ਕਰਦਾ, ਸਮੇਂ ਦੀ ਚਾਲ ਸਹੀ ਹੋ ਜਾਂਦੀ ਏ, ਉਦੋਂ ਮਿੱਟੀ ਵੀ ਸੋਨਾ ਬਣਨ ਲੱਗ ਪੈਂਦੀ ਹੈ। ਇੱਥੇ ਗੁਰੂ ਜੀ ਕਹਿੰਦੇ ਜੇ ਸਮਾਂ ਵੀ ਵਿਰੋਧ ਵਿੱਚ ਹੋ ਜਾਏ, ਜੇ ਦੇਖੈ ਦੁੱਖ ਲਾਈਐ ਪਾਪ ਗ੍ਰਹਿ ਦੁਇ ਰਾਹ, ਰਤ ਪੀਣੇ ਰਾਜੇ ਸਿਰੇ ਉੱਪਰ ਰੱਖੀਆਂ। ਖੂਨ ਪੀਣ ਵਾਲੇ ਜਿਹੜੇ ਰਾਜੇ ਨੇ ਉਹ ਹਰ ਵਕਤ ਮਾਰਨ ਵਾਸਤੇ ਪ੍ਰਬੰਧ ਕਰਦੇ ਰਹਿਣ। ਮਹਾਰਾਜ ਕਹਿੰਦੇ ਨੇ ਰਤ ਪੀਣੇ ਰਾਜੇ ਸਿਰੇ ਉੱਪਰ ਰੱਖੀਐ, ਐਵੇਂ ਜਾਪੈ ਭਾਉ ਵੀ ਤੂੰ ਹੈ ਸਾਲਾਹਣਾ ਆਖਣ ਲਗੇ ਨਾ ਚਾਓ। ਵਾਹਿਗੁਰੂ ਜੀ ਇੰਨੇ ਦੁੱਖ ਵਿੱਚ ਵੀ ਸਾਡੇ ਅੰਦਰੋਂ ਸਤਨਾਮ ਵਾਹਿਗੁਰੂ ਕਦੇ ਨਾ ਭੁੱਲੇ। ਮੈਂ ਫਿਰ ਬੇਨਤੀ ਕਰਾਂਗਾ, ਗੁਰੂ ਤੇਗ ਬਹਾਦਰ ਸਾਹਿਬ ਇਹ ਪਰਮ ਅਵਸਥਾ ਕਹਿ ਰਹੇ ਨੇ ਕਿ ਦੁੱਖ ਜੋ ਨਰ, ਜਿਹੜਾ ਇਨਸਾਨ ਦੁੱਖ ਵਿੱਚ ਦੁੱਖ ਨੂੰ ਨਾ ਮੰਨੇ, ਪਰ ਇਹ ਨਹੀਂ ਕਿ ਉਹਨੂੰ ਦੁੱਖ ਨਹੀਂ ਆਉਂਦਾ। ਇਹ ਵੇਖੋ ਕਿੱਡੀ ਗਹਿਰੀ ਗੱਲ ਕੀਤੀ। ਕੱਲ ਮੈਂ ਕਿਹਾ ਸੀ ਜੀ, ਇਹ ਇੱਕੋ ਸ਼ਬਦ ਦੀ ਵਿਆਖਿਆ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਰੇ ਪਰਿਵਾਰ ਨੇ ਕੀਤੀ ਹੈ। ਇਸ ਨੂੰ ਥੋੜਾ ਜਿਹਾ ਧਿਆਨ ਨਾਲ ਸੁਣਿਓ। ਪਿਛਲੇ ਸਾਲ ਵੀ ਅਰਜ਼ ਕੀਤੀ, ਕਿਹੜਾ ਦੁੱਖ ਹੈ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦੇ ਘਰ ਨਹੀਂ ਆਇਆ ਜੀ? ਅੱਜ ਜਿਹੜਾ ਦਿਨ ਹੈ, ਕੱਲ ਨੂੰ ਸਤਿਗੁਰਾਂ ਦਾ ਸ਼ਹਾਦਤ ਵਾਲਾ ਦਿਨ ਹੈ। ਕੱਲ ਨੂੰ ਵੀ ਸਤਿਗੁਰੂ ਇੱਥੇ ਆਏ ਨੇ, ਇੱਥੇ ਰੁੱਖ ਦੇ ਥੱਲੇ ਬਣੇ ਹੋਏ ਚਬੂਤਰੇ ਤੇ ਬਿਠਾਇਆ ਗਿਆ। ਅੱਜ ਵੀ ਸਤਿਗੁਰਾਂ ਦਾ ਪਿੰਜਰਾ ਬਾਹਰ ਲਿਆਂਦਾ ਗਿਆ। ਜਿਹੜਾ ਅੱਜ ਦਾ ਦਿਨ ਹੈ, ਅੱਜ ਵੀ ਪਿੰਜਰਾ ਬਾਹਰ ਲਿਆਂਦਾ ਹੈ। ਪਿਆਰਿਓ, ਸਾਹਮਣੇ ਚੌਂਕ ਹੈ ਜਿਹਨੂੰ ਆਪਾਂ ਚਾਂਦਨੀ ਦਾ ਚੌਂਕ ਕਹਿੰਦੇ ਹਾਂ।
ਅੱਜ ਕੀ ਵਾਪਰਿਆ ਹੈ? ਅੱਜ ਤਿੰਨ ਸਿੱਖਾਂ ਦਾ ਸ਼ਹਾਦਤ ਵਾਲਾ ਦਿਨ ਹੈ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਸਨਮਾਨਯੋਗ ਭਾਈ ਦਿਆਲਾ ਜੀ। ਮੈਂ ਉਹਨਾਂ ਦਾ ਜ਼ਿਕਰ ਕਰਨਾ ਜ਼ਰੂਰੀ ਸੀ ਜੀ, ਅੱਜ ਦਿਨ ਹੈ ਨਾ ਉਹ। ਸਤਿਗੁਰੂ ਜੀ ਦਾ ਪਿੰਜਰਾ ਹੈ, ਪਿੰਜਰੇ ਨੂੰ ਇੱਥੇ ਲਿਆਂਦਾ ਗਿਆ ਤੇ ਉਸ ਪਿੰਜਰੇ ਦਾ ਮੂੰਹ ਕੀਤਾ ਗਿਆ ਚੌਂਕ ਵਾਲੇ ਪਾਸੇ। ਰਾਤੀ ਵੈਸੇ ਅਰਜ਼ ਕਰਾਂਗਾ ਡਿਟੇਲ ਨਾਲ, ਪਰ ਗੁਰਮੁਖੋ ਉਸ ਵਕਤ ਸਿੱਖਾਂ ਨੂੰ ਇਹੀ ਗੱਲ ਕਹੀ ਗਈ, ਤਿੰਨ ਹੀ ਗੱਲਾਂ ਸਨ ਜੀ ਇੱਥੇ ਚੌਂਕ 'ਚ: ਕਰਾਮਾਤ ਦਿਖਾਓ, ਮੌਤ ਸਵੀਕਾਰ ਕਰੋ ਜਾਂ ਇਸਲਾਮ ਨੂੰ ਕਬੂਲ ਕਰੋ। ਇਹੀ ਸ਼ਬਦ।